ਹੋ ਬਾਬੇ ਦੀ ਆ ਮਿਹਰ, ਗੁੱਡੀ ਚੜੂਗੀ ਕਦੇ, ਆਉਂਦਾ ਪਿੱਛੋਂ ਨੇਰੀ ਦੇ ਤੂਫਾਨ ਹੁੰਦਾ ਏ। ਡਿੱਗ ਡਿੱਗ ਬੰਦਾ ਚੜ੍ਹਦਾ ਏ ਪੌੜੀਆਂ, ਤੁਰਦਾ ਨਹੀਂ ਜਿਹੜਾ ਉਹ ਨਾਕਾਮ ਹੁੰਦਾ ਏ। ਬਿਨਾਂ ਜੋ ਲਗਾਮੋਂ ਹੈ ਕਾਬੂ ਕਰ ਲੈ, ਹੋ ਬੰਦਾ ਘੋੜਾ ਉਸ ਦਾ ਗੁਲਾਮ ਹੁੰਦਾ ਏ। ਹੋ ਗੱਡਦਾ ਜੇ ਬੰਦਾ ਕਰ ਫੁੱਲ ਮਿਹਨਤਾਂ, ਉਹੀ ਸਦਾ ਜਿੱਤ ਦਾ ਨਿਸ਼ਾਨ ਹੁੰਦਾ ਏ। ਹੋ ਸੋਨੇ ਜਿਹੀ ਕਰ ਬੈਠਦੇ ਨੇ ਜ਼ਿੰਦਗੀ, ਪਾਰਸਾਂ ਦੇ ਨਾਲ ਜਿਹੜੇ ਰਹਿਣ ਕੱਸਦੇ। ਹੋ ਪਿੱਠ ਪਿੱਛੇ ਹੋ ਕੇ ਜਿਹੜੇ ਲੋਕ ਹੱਸਦੇ, ਆਉਣ ਵਾਲਾ ਗੱਭਰੂ ਦਾ ਟਾਈਮ ਦੱਸਦੇ। ਦੱਸ ਦਾਂਗੇ ਟਾਈਮ ਆਇਆ ਕੱਲੇ ਕੱਲੇ ਨੂੰ, ਕੱਚਿਆਂ ਘਰਾਂ 'ਚ ਹੁੰਦੇ ਕੌਣ ਵਸਦੇ। ਹੋ ਕੌਂਕਿਆਂ ਵਾਲੇ ਦੀ ਮੁੱਢੋਂ ਚੜ੍ਹਦੀ ਕਲਾ, ਬੰਬੇ ਤੱਕ ਚੱਲੇ ਜਿਹੜੇ ਗੀਤ ਲਿਖਦਾ। ਹੁਣ ਤਾਂ ਦਿਮਾਗ 'ਚ ਬਰੂਦ ਘੁੰਮਦਾ, ਉਦੋਂ ਹਿੱਟ ਕੀਤੇ ਜਦੋਂ ਸੀਗਾ ਸਿੱਖਦਾ। ਉਹ ਬੀਤ ਬੀਤ ਹੁੰਦੀ ਹੁਣ ਫੇਰ ਦੇਖ ਲਈਂ, ਨਾਲੇ ਦੇਖੀਂ।